ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਬਾਸਮਤੀ ਦੇ ਰੇਟਾਂ ਤੋਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਦਰਾਂ ਸੌ ਨੌਂ ਦੀ। ਪੰਦਰਾਂ ਸੌ ਨੌਂ ਦਾ ਜਿਹੜਾ ਕੱਲ੍ਹ ਦਾ ਰੇਟ ਰਿਹਾ ਬਾਈ, ਉਹ ਅਠਾਈ ਸੌ ਰੁਪਏ ਤੋਂ ਲੈ ਕੇ ਸਾਢੇ ਬੱਤੀ ਤੇਤੀ ਸੌ ਰੁਪਏ ਤੱਕ ਖੇਡਿਆ। ਮਾਰਕੀਟ ਜਿਹੜੀ ਮਰਜ਼ੀ ਚੱਕ ਲਓ, ਮੰਡੀ ਜਿਹੜੀ ਮਰਜ਼ੀ ਚੱਕ ਲਓ, ਉਹ ਤੁਹਾਡੀ ਖੁਸ਼ੀ ਆ ਵੀ ਤੁਸੀਂ ਕਿਹੜੀ ਮੰਡੀ ਚੱਕਣੀ ਚਾਹੁੰਦੇ ਆ। ਪਰ ਜੋ ਕੱਲ੍ਹ ਦਾ ਐਵਰੇਜ ਰੇਟ ਰਿਹਾ, ਜਿਹਦੇ ਤੋਂ ਜ਼ਿਮੀਂਦਾਰ ਤੋਂ ਸਭ ਤੋਂ ਵੱਧ ਪਰਚੇਜ਼ ਰੇਟ ਹੋਈ ਹੈ, ਉਹ ਸਾਢੇ ਇਕੱਤੀ ਸੌ ਤੋਂ ਲੈ ਕੇ ਇਕੱਤੀ ਸੌ ਨੱਬੇ ਰੁਪਈਆਂ ਦੇ ਕਰ ਖਰੀਦ ਦਾ ਰੇਟ ਚੱਲਿਆ ਜੀ। ਚਾਹੇ ਪੰਜਾਬ ਮਾਰਕੀਟ ਦੀ ਗੱਲ ਹੋਵੇ, ਚਾਹੇ ਹਰਿਆਣੇ ਵਾਲਿਆਂ ਦੀ ਗੱਲ ਹੋਵੇ ਤੇ ਚਾਹੇ ਹੋਵੇ ਯੂਪੀ ਵਾਲਿਆਂ ਦੀ ਗੱਲ, ਸਾਰੀਆਂ ਮਾਰਕੀਟਾਂ ਦੇ ਵਿੱਚ ਇੱਕੋ ਰੇਟ ਦੇ ਉੱਤੇ ਸਭ ਤੋਂ ਵੱਧ ਖਰੀਦ ਹੋਈ ਹੈ, ਉਹ ਇਕੱਤੀ ਸੌ ਪਚਾਸੀ ਰੁਪਈਆਂ ਤੇ ਖਰੀਦ ਹੋਈ ਹੈ ਜੀ। ਜਿਹੜਾ ਸਿਰਾ ਪਹੁੰਚਿਆ ਉਹ ਪਹੁੰਚਿਆ ਤੇਤੀ ਸੌ ਰੁਪਈਏ ਤੱਕ, ਬੱਤੀ ਸੌ ਤੇ ਉਨਾਸੀ ਰੁਪਈਆਂ ਤੱਕ ਕੱਲ੍ਹ ਪਾਤੜਾਂ ਮੰਡੀ ਦੇ ਵਿੱਚ ਖਰੀਦ ਹੋਈ ਹੈ। ਉਸ ਤੋਂ ਬਾਅਦ ਇਕੱਤੀ ਸੌ ਪਚਾਸੀ ਰੁਪਈਆਂ ਤੱਕ ਨਾਭਾ ਮੰਡੀ 'ਚ ਖਰੀਦ ਹੋਈ ਹੈ। ਇਹ ਪੰਦਰਾਂ ਸੌ ਨੌਂ ਦੀ ਗੱਲ ਕਰ ਰਹੇ ਹਾਂ ਆਪਾਂ। ਜੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਸਾਢੇ ਬੱਤੀ ਸੌ ਰੁਪਈਆਂ ਤੱਕ ਇੱਥੇ ਵੀ ਖਰੀਦ ਹੋਈ ਹੈ। ਤਰਨ ਤਾਰਨ ਮੰਡੀ ਬੱਤੀ ਸੌ ਅੱਸੀ ਰੁਪਈਆਂ ਤੱਕ ਵੀ ਪਹੁੰਚੀ ਹੈ ਜੀ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਅਠਾਈ ਸੌ ਤੀਹ ਰੁਪਈਏ ਕੱਲ੍ਹ ਦਿੱਲੀ ਮੰਡੀ ਦਾ ਸਿਰਾ ਰਿਹਾ ਜੀ ਤੇ ਉਹੀ ਟੌਪ ਰੇਟ ਰਿਹਾ। ਠੀਕ ਹੈ, ਮਾਰਕੀਟ ਦੇ ਵਿੱਚ ਜੇ ਐਮਪੀ ਮੱਧ ਪ੍ਰਦੇਸ਼ ਦੀਆਂ ਗੱਲ ਗੱਲ ਕਰੀਏ, ਉੱਥੇ ਤਿੰਨ ਹਜ਼ਾਰ ਰੁਪਈਏ ਵੀ ਪਹੁੰਚ ਰਿਹਾ। ਕੇਰਲਾ ਕਰਨਾਟਕਾ ਦੀ ਗੱਲ ਕਰੀਏ, ਉੱਥੇ ਬੱਤੀ ਤੇਤੀ ਸੌ ਰੁਪਈਏ ਵੀ ਰੇਟ ਪਹੁੰਚ ਰਿਹਾ। ਪਰ ਆਪਾਂ ਗੱਲ ਕਰਨੀ ਹੈ ਪੰਜਾਬ ਹਰਿਆਣੇ ਦੀ। ਪੰਜਾਬ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਕੱਲ੍ਹ ਦਾ ਜਿਹੜਾ ਟੌਪ ਰੇਟ ਰਿਹਾ ਉਹ ਛੱਬੀ ਸੌ ਸੱਤਰ ਰੁਪਈਏ ਰਿਹਾ ਜੀ। ਜੇ ਗੱਲ ਕਰੀਏ ਆਪਾਂ ਲੁਧਿਆਣਾ ਮੰਡੀ ਦੀ, ਸਾਢੇ ਛੱਬੀ ਸੌ ਰੁਪਈਏ। ਤਰਨਤਾਰਨ ਮੰਡੀ ਵੀ ਸੇਮ ਆ ਤੇ ਅੰਮ੍ਰਿਤਸਰ ਮੰਡੀ ਵੀ ਸੇਮ ਰਹੀ ਹੈ। ਕੋਟਕਪੂਰਾ ਮੰਡੀ ਛੱਬੀ ਸੌ ਦਸ ਰੁਪਈਆਂ ਤੱਕ ਖੇਡੀ ਹੈ ਜੀ। ਅੱਗੇ ਗੱਲ ਕਰਦੇ ਆ ਮੱਕੀ ਦੇ ਰੇਟਾਂ ਦੀ। ਮੱਕੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਸਾਢੇ ਇੱਕੀ ਸੌ ਤੋਂ ਲੈ ਕੇ ਸਾਢੇ ਤੇਈ ਸੌ ਰੁਪਈਆਂ ਤੱਕ। ਬਿਹਾਰ ਲਾਈਨ ਛੱਬੀ ਸੌ ਰੁਪਈਏ ਵੀ ਗਈ ਹੈ ਜੀ। ਪਠਾਨਕੋਟ, ਰਾਜਪੁਰਾ ਪਠਾ ਤੇ ਸਮਾਣਾ, ਇਹਨਾਂ ਮੰਡੀਆਂ ਦੇ ਵਿੱਚ ਡਿਲੀਵਰੀ ਹੋਈ ਆ ਸਾਢੇ ਤੇਈ ਸੌ ਨੂੰ, ਤੇ ਪਰ ਜਿਹੜਾ ਜ਼ਿਮੀਂਦਾਰ ਕੋਲੋਂ ਪਰਚੇਜ਼ ਰੇਟ ਹੋਇਆ ਉਹ ਸਾਢੇ ਇੱਕੀ ਸੌ ਤੋਂ ਲੈ ਕੇ ਸਾਢੇ ਬਾਈ ਸੌ ਰੁਪਈਏ ਤੱਕ ਪਰਚੇਜ਼ ਰੇਟ ਰਿਹਾ ਜੀ। ਫਿਰ ਗੱਲ ਕਰਦੇ ਹਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਉਹ ਇਸ ਪ੍ਰਕਾਰ ਆ, ਚੁਹੱਤਰ ਸੌ ਰੁਪਈਏ ਸਿਰਾ ਸੀਗਾ ਜੀ ਕੱਲ੍ਹ ਦਾ, ਤੇ ਪੰਜਾਬ ਮਾਰਕੀਟ ਦੇ ਵਿੱਚ ਅਠਾਹਠ ਸੌ ਨੱਬੇ ਰੁਪਈਆ ਤੱਕ ਪਰਚੇਜ਼ ਹੋਈ ਹੈ। ਤੇ ਜੋ ਐਵਰੇਜ ਰੇਟ ਹੈ ਉਹ ਪੈਂਹਠ ਸੌ ਰੁਪਈਏ ਸਰੋਂ ਦਾ ਕੱਲ੍ਹ ਦਾ ਐਵਰੇਜ ਰੇਟ ਰਿਹਾ। ਇਹਦੇ ਵਿੱਚ ਕੋਈ ਫਲਕਚੁਏਸ਼ਨ ਨਹੀਂ ਜੀ, ਸੌ ਰੁਪਈਆ ਵਧ ਜਾਂਦਾ, ਸੌ ਰੁਪਈਆ ਘੱਟ ਜਾਂਦਾ, ਪਰ ਚੁਹੱਤਰ ਸੌ ਤੋਂ ਟੱਪ ਨਹੀਂ ਰਿਹਾ ਤੇ ਇਕਹੱਤਰ ਸੌ ਤੋਂ ਥੱਲੇ ਡਿੱਗ ਨਹੀਂ ਰਿਹਾ, ਸਿੱਧਾ ਹਿਸਾਬ ਹੈ। ਇਹ ਮਾਰਕੀਟ ਸਟੇਬਲ ਹੈ। ਵੇਖਣਾ ਇਹ ਇੰਟਰਸਟਿੰਗ ਹੋਊਗਾ ਵੀ ਦੀਵਾਲੀ ਵੇਲੇ ਕੀ ਖੇਡ ਬਣਦੀ ਹੈ। ਅੱਗੇ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਜਿਹੜੇ ਕੱਲ੍ਹ ਦੇ ਰੇਟ ਰਹੇ ਆ ਬਾਈ, ਉਹ ਰਹੇ ਆ ਪੰਤਾਲੀ ਸੌ ਤੋਂ ਪੈਂਹਠ ਸੌ ਰੁਪਈਏ ਤੱਕ।
ਚਾਹੇ ਤਾਂ ਤੁਸੀਂ ਐਂ ਲਾ ਲਓ ਵੀ ਕੰਡੀਸ਼ਨ ਉਹੋ ਜਿਹੀ ਆ ਰਹੀ ਹੈ ਮਾਲ ਦੀ, ਤੇ ਚਾਹੇ ਤੁਸੀਂ ਇਹ ਕਹੋ ਸੀਜ਼ਨ ਆਫ ਦੇ ਵਿੱਚ ਚੱਲ ਰਿਹਾ, ਉਹਦੇ ਕਰਕੇ ਰੇਟ ਇੱਥੇ ਹੀ ਖੇਡ ਰਹੇ ਨੇ ਜੀ। ਸੋ ਇੰਨੀ ਕੁ ਜਾਣਕਾਰੀ ਸੀ ਬਾਈ, ਕਿਉਂਕਿ ਕੱਲ ਐਤਵਾਰ ਸੀ, ਐਤਵਾਰ ਕਰਕੇ ਜ਼ਿਆਦਾ ਮੰਡੀਆਂ ਦੇ ਰੇਟ ਆਪਣੇ ਕੋਲ ਨਹੀਂ ਪੁੱਜੇ। ਜਿੰਨੀ ਕੁ ਆਪਣੇ ਕੋਲੇ ਰਿਪੋਰਟ ਸੀ ਉਹ ਤੁਹਾਡੇ ਅੱਗੇ ਪੇਸ਼ ਹੋ ਚੁੱਕੀ ਹੈ। ਸਾਡਾ ਇਹ ਮਕਸਦ ਨਹੀਂ ਹੁੰਦਾ ਵੀ ਅਸੀਂ ਵਿਊ ਲੱਗੇ ਜਾਂ ਤੁਹਾਨੂੰ ਕਿਸੇ ਤਰ੍ਹਾਂ ਦੇ ਨਾਲ ਕੋਈ ਪ੍ਰੈਡਿਕਸ਼ਨ ਦੇਈਏ। ਸਾਡਾ ਮਤਲਬ ਇਹ ਹੁੰਦਾ ਹੈ ਵੀ ਜ਼ਿਮੀਂਦਾਰ ਨੂੰ ਪਤਾ ਲੱਗੇ ਵੀ ਕਿੱਥੇ ਜੇ ਮੇਰਾ ਮਾਲ ਵਿਕ ਸਕਦਾ, ਕਿਉਂਕਿ ਅਸੀਂ ਐਵਰੇਜ ਦੱਸਦੇ ਹਾਂ, ਅਸੀਂ ਸਿਰਾ ਨਹੀਂ ਦੱਸਦੇ। ਸਿਰਾ ਦੱਸਦੇ ਵੀ ਹਾਂ ਪਰ ਉਹ ਓਨਾ ਨਹੀਂ ਦੱਸਦੇ, ਅਸੀਂ ਐਵਰੇਜ ਰੇਟ ਦੱਸਦੇ ਜਿਹਦੇ ਤੋਂ ਜ਼ਿਮੀਂਦਾਰ ਖਰੀਦ ਰਿਹਾ, ਜਿਹਦੇ ਤੋਂ ਜ਼ਿਮੀਂਦਾਰ ਕੋਲੋਂ ਪਰਚੇਜ਼ ਹੋ ਰਹੀ ਹੈ। ਅਸੀਂ ਉਹ ਰੇਟ ਦੱਸਣ ਦੀ ਹਮੇਸ਼ਾ ਕੋਸ਼ਿਸ਼ ਕਰਦੇ ਹਾਂ। ਠੀਕ ਹੈ, ਮੰਡੀਆਂ ਸਾਰੀਆਂ ਕਵਰ ਨਹੀਂ ਹੋ ਸਕਦੀਆਂ ਕਿਉਂਕਿ ਵੀਡੀਓ ਬਹੁਤ ਲੰਮੀ ਬਣ ਜੂਗੀ। ਐਂ ਨਹੀਂ ਵੀ ਰੇਟ ਨਹੀਂ ਪੁੱਜੇ, ਰੇਟ ਹੈਗੇ ਆ, ਸਾਰੇ ਰੇਟ ਹੈਗੇ ਆ, ਤੁਸੀਂ ਜਿਹੜੀ ਮੰਡੀ ਮਰਜ਼ੀ ਪੁੱਛ ਲਓ। ਪਰ ਰੌਲਾ ਇਹ ਆ ਵੀ ਜੇ ਅਸੀਂ ਸਾਰੇ ਰੇਟ ਦੱਸਣ ਲੱਗ ਜੇ, ਮਾਰਕੀਟ ਬਹੁਤ ਵੱਡੀ ਆ ਬਾਈ, ਡੇਢ ਡੇਢ ਦੋ ਦੋ ਘੰਟੇ ਦੀਆਂ ਵੀਡੀਓ ਬਣ ਜਾਣਗੀਆਂ, ਤੇ ਇੰਨਾ ਕਿਸੇ ਕੋਲੇ ਪੇਸ਼ੈਂਸ ਨਹੀਂ ਵੀ ਉਹ ਦੇਖ ਸਕਣ। ਸੋ ਇੰਨੀ ਕੁ ਜਾਣਕਾਰੀ ਸੀ, ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।